ਜਿੱਥੇ ਤੁਸੀਂ ਦੇਖ ਰਹੇ ਹੋ ਕਿ ਪੱਛਮੀ ਬੰਗਾਲ ਦੇ ਵਿੱਚ ਇੱਕ ਡਾਕਟਰ ਦਾ ਕਤਲ ਹੋ ਜਾਂਦਾ, ਰੇਪ ਹੋ ਜਾਂਦਾ ਤੇ ਕਤਲ ਹੋ ਜਾਂਦਾ। ਉਹਦੇ ਸੰਬੰਧ ਦੇ ਵਿੱਚ ਕਿਤੇ ਸਾਰੇ ਡਾਕਟਰ ਆਪਣੇ ਹੜਤਾਲ ਤੇ ਚਲੇ ਗਏ ਨੇ। ਉਸੀ ਲੜੀ ਤਹਿਤ ਖਰੜ ਦੇ ਕੈਮਿਸਟ ਐਸੋਸੀਏਸ਼ਨ ਨੇ ਵੀ 2 ਘੰਟੇ ਦਾ ਬੰਦ ਰੱਖਿਆ ਤੇ ਇੱਕ ਰੈਲੀ ਦੇ ਰੂਪ ਦੇ ਵਿੱਚ ਖਰੜ ਬਾਜ਼ਾਰ ਦੇ ਵਿੱਚ ਨਿਕਲ ਰਹੇ ਨੇ। ਤੁਸੀਂ ਦੇਖ ਰਹੇ ਹੋ, ਰੈਲੀ ਮੇਰੇ ਪਿੱਛੇ ਆ ਰਹੀ ਹੈ। ਇਹਦੇ ਵਿੱਚ ਕੈਮਿਸਟ ਐਸੋਸੀਏਸ਼ਨ ਨੇ ਉਹਨਾਂ ਦਾ ਸਮਰਥਨ ਕੀਤਾ ਤੇ ਉਹਨੂੰ ਜਿਹੜੀ ਕਤਲ ਹੋਇਆ ਔਰ ਰੇਪ ਹੋਇਆ, ਉਹਦੇ ਸਮਰਥਨ, ਉਹਦੇ ਜਸਟਿਸ ਦਿਵਾਉਣ ਲਈ, ਉਹਦਾ ਸਮਰਥਨ ਕਰਨ ਲਈ ਖਰੜ ਕੈਮਿਸਟ ਐਸੋਸੀਏਸ਼ਨ ਨੇ ਅੱਜ ਇੱਕ ਰੈਲੀ ਦੇ ਰੂਪ ਦੇ ਵਿੱਚ ਆਪਣੀਆਂ 2 ਘੰਟੇ ਦੁਕਾਨਾਂ ਬੰਦ ਰੱਖ ਕੇ ਅੱਜ ਇਸ ਲੜੀ ਤਹਿਤ ਬਾਜ਼ਾਰ ਦੇ ਵਿੱਚ ਇੱਕ ਜਲੂਸ ਦੇ ਰੂਪ ਦੇ ਵਿੱਚ ਕੱਢਿਆ ਗਿਆ। ਵੈਸਟ ਬੰਗਾਲ ਦੇ ਵਿੱਚ ਇੱਕ ਰੈਜ਼ੀਡੈਂਟ ਡਾਕਟਰ ਦਾ ਮਰਡਰ ਹੁੰਦਾ ਤੇ ਰੇਪ ਹੁੰਦਾ, ਉਹਦੇ ਸੰਬੰਧ ਦੇ ਵਿੱਚ ਉਸ ਨੂੰ ਜਸਟਿਸ ਦਿਵਾਉਣ ਲਈ ਅੱਜ ਖਰੜ ਕੈਮਿਸਟ ਐਸੋਸੀਏਸ਼ਨ ਨੇ 2 ਘੰਟੇ ਦਾ ਬੰਦ ਰੱਖਿਆ ਤੇ ਇੱਕ ਪ੍ਰੋਟੈਸਟ ਸਾਰੇ ਸ਼ਹਿਰ ਦੇ ਵਿੱਚ, ਬਾਜ਼ਾਰ ਦੇ ਵਿੱਚ ਘੁਮਾ ਕੇ ਆਏ ਨੇ। ਤੇ ਕੈਮਿਸਟ ਐਸੋਸੀਏਸ਼ਨ ਦੇ ਜਿਹੜੇ ਵੀ ਨੁਮਾਇੰਦੇ ਨੇ, ਉਹਨਾਂ ਨਾਲ ਆਪਾਂ ਗੱਲ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਪ੍ਰੋਟੈਸਟ ਬਾਰੇ। ਤੁਸੀਂ ਅੱਜ ਇੱਕ ਪ੍ਰੋਟੈਸਟ ਰੱਖਿਆ ਹੈ, ਕੀ ਕਾਰਨ ਹੈ ਇਹਦਾ?
ਅੱਜ ਦਾ ਜਿਹੜਾ ਇਹ ਪ੍ਰੋਟੈਸਟ ਰੱਖਿਆ ਅਸੀਂ, ਇਹਦੇ 'ਚ ਜਿਹੜੀ ਆਪਣੇ ਕੋਲਕਾਤਾ 'ਚ ਜਿਹੜਾ ਹੈਪਨਿੰਗ ਹੋਈ ਹੈ ਇੱਕ ਡਾਕਟਰ, ਰੈਜ਼ੀਡੈਂਟ ਡਾਕਟਰ ਨਾਲ, ਉਹਦੇ ਵਿੱਚ ਰੱਖਿਆ। ਸੋ ਸਾਰੇ ਮੈਂਬਰਸ ਆਪਣੇ ਦੋ ਤੋਂ ਚਾਰ ਦੁਕਾਨਾਂ ਬੰਦ ਰੱਖਣਗੇ।
ਅੱਜ ਕੀ ਹੈ ਜਿਹੜਾ ਆਪਣਾ ਜੋ ਪ੍ਰੋਟੈਸਟ ਰੱਖਿਆ ਗਿਆ, ਅੱਜ 2 ਘੰਟੇ ਦੁਕਾਨਾਂ ਬੰਦ ਰੱਖੀਆਂ ਕੈਮਿਸਟ ਐਸੋਸੀਏਸ਼ਨ ਨੇ ਇੱਕ ਜਸਟਿਸ ਦੇਣ ਲਈ?
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹ ਕਲਕੱਤਾ ਵਿੱਚ ਹੋਈ ਇੱਕ ਬਹੁਤ ਹੀ ਭਿਆਨਕ ਘਟਨਾ ਦੇ ਖਿਲਾਫ ਹੈ, ਜਿਹਦੇ ਵਿੱਚ ਇੱਕ ਲੇਡੀ ਡਾਕਟਰ ਜਿਹੜੀ ਕਿ ਜਿਸ ਦਾ ਰਾਤ ਨੂੰ ਰੇਪ ਕਰਕੇ ਮਰਡਰ ਕਰ ਦਿੱਤਾ ਗਿਆ ਹੈ, ਉਹਦੇ ਖਿਲਾਫ ਹੈ। ਔਰ ਸਭ ਤੋਂ ਮਾੜੀ ਗੱਲ ਇਹ ਕਿਹਾ ਹੈ ਕਿ ਪਿਛਲੇ ਇੱਕ ਹਫ਼ਤਾ ਹੋ ਚੁੱਕਿਆ ਇਸ ਘਟਨਾ ਨੂੰ, ਅੱਜ ਤੱਕ ਜਿਹੜੀ ਬੰਗਾਲ ਸਰਕਾਰ ਹੈ ਉਹਦੇ ਵਿੱਚ ਕੋਈ ਐਕਸ਼ਨ ਨਹੀਂ ਲੈ ਰਹੀ ਹੈ, ਬਲਕਿ ਬੰਗਾਲ ਸਰਕਾਰ ਦੇ ਕੁਝ ਗੁੰਡਿਆਂ ਨੇ ਜਾ ਕੇ ਕੱਲ੍ਹ ਰਾਤ ਨੂੰ 6-7 ਹਜ਼ਾਰ ਲੋਕਾਂ ਨੇ ਜਾ ਕੇ ਉਸ ਹਸਪਤਾਲ ਦੇ ਵਿੱਚ ਜਾ ਕੇ ਬਹੁਤ ਹੀ ਜ਼ਿਆਦਾ ਤੋੜਫੋੜ ਕਰੀ ਔਰ ਜਿਹੜੇ ਉੱਥੇ ਦੇ ਡਾਕਟਰ ਹੁਣ ਮੌਜੂਦਾ ਉਹਨੂੰ ਡਰਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰੀ। ਔਰ ਸਾਡਾ ਰੋਸ ਜਿਹੜਾ ਖਰੜ ਕੈਮਿਸਟ ਐਸੋਸੀਏਸ਼ਨ ਦਾ ਰੋਸ ਹੈ, ਇਸੀ ਘਟਨਾ ਦੇ ਖਿਲਾਫ ਹੈ।
ਤੁਸੀਂ ਇਹ ਪ੍ਰੋਟੈਸਟ ਜਿਹੜਾ ਕਰ ਰਹੇ ਹੋ, ਉਹਨਾਂ ਦਾ ਜਸਟਿਸ ਦਿਵਾਉਣ ਲਈ ਕਰ ਰਹੇ ਹੋ?
ਬਿਲਕੁਲ, ਇਹ ਉਸ ਜਿਹੜੀ ਵਿਛੜੀ ਆਤਮਾ ਹੈ ਸਾਡੇ ਤੋਂ, ਡਾਕਟਰ ਜਿਹੜੀ ਮਰੀ ਹੈ ਵਿਚਾਰੀ, ਉਹਦੇ ਮਤਲਬ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਜਿਹੜੀ ਸਰਕਾਰ ਹੈ, ਉੱਥੇ ਦੀ ਸਰਕਾਰ ਹੈ, ਉਹਨੂੰ ਨਿਆਂ ਦੇਵੇ ਇਸ ਵਾਸਤੇ।
ਸੈਕਟਰੀ ਸਾਹਿਬ, ਤੁਸੀਂ ਕੀ ਕਹੋਗੇ?
ਸਰ, ਸਾਡੀ ਜਿਹੜੀ ਮੈਡੀਕਲ ਫਰਟਰਨਿਟੀ ਹੈ, ਅਸੀਂ ਲੋਕਾਂ ਦੀ ਜਾਨ ਬਚਾਉਣ 'ਚ ਵਿਸ਼ਵਾਸ ਰੱਖਦੇ ਹਾਂ, ਲੇਕਿਨ ਜੇ ਲੋਕੀ ਜਿਹਦੀ ਜਾਨ ਅਸੀਂ ਜੋ ਬਚਾ ਰਹੇ ਆ, ਜੇ ਅਸੀਂ ਉਹਨਾਂ ਨਾਲ ਹੀ ਮਿਸਬਿਹੇਵ ਜਾਂ ਉਹਨਾਂ ਦਾ ਮਰਡਰ ਕਰਾਂਗੇ ਜਾਂ ਕੁਛ ਐਵੇਂ ਦੀ ਗੱਲ ਕਰਾਂਗੇ, ਤਾਂ ਇਹ ਬਿਲਕੁਲ ਵੀ ਅਸੈਪਟੇਬਲ ਨਹੀਂ ਹੈ। ਅਤੇ ਜਿਹੜੇ ਹਿਸਾਬ ਨਾਲ ਸੁਭਾਸ਼ ਜੀ ਨੇ ਦੱਸਿਆ, ਜੋ ਕੱਲ੍ਹ ਉੱਥੇ ਹੋਇਆ, ਪਿਛਲੇ ਇੱਕ ਹਫ਼ਤੇ ਤੋਂ ਉੱਥੇ ਕੋਈ ਆਊਟਪੁੱਟ ਨਹੀਂ ਹੈ ਅਤੇ ਜਿਹੜੇ ਇਹਦੇ ਵਿਕਟਿਮਸ ਨੇ ਉਹ ਬਹੁਤ ਜ਼ਿਆਦਾ ਸਫਰ ਕਰ ਚੁੱਕੇ ਨੇ। ਈਵਨ ਕਿ ਜਿਹੜੇ ਹੋਰ ਡਾਕਟਰ ਨੇ ਉਹਨਾਂ ਨੂੰ ਵੀ ਧਮਕਾਇਆ ਜਾ ਰਿਹਾ ਹੈ। ਤੇ ਜਿਹੜੀ ਇੱਥੇ ਦੀ ਗੁੰਡਾਗਰਦੀ ਹੈ, ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਉੱਥੇ ਜਾਂ ਕਿਤੇ ਵੀ ਆਲ ਓਵਰ ਦਾ ਵਰਲਡ ਇਹ ਐਵੇਂ ਦੀ ਕੋਈ ਵੀ ਹਰਕਤ ਹੋਣੀ ਨਹੀਂ ਚਾਹੀਦੀ। ਅਸੀਂ
ਐਸੋਸੀਏਸ਼ਨ ਸਾਰੀ ਜਿਹੜੀ ਹੈ 2 ਵਜੇ ਤੋਂ ਲੈ ਕੇ 4 ਵਜੇ ਤੱਕ ਸਾਰੀਆਂ ਦੁਕਾਨਾਂ ਬੰਦ ਕਰਕੇ ਜਿਹੜਾ ਹੈ ਇੱਕ ਪ੍ਰੋਟੈਸਟ ਕਰ ਰਹੀ ਹੈ। ਇਹ ਜਿਹੜਾ ਪ੍ਰੋਟੈਸਟ ਹੈਗਾ, ਇਹ ਆਰਜੀ ਕਰ ਮੈਡੀਕਲ ਕਾਲਜ ਦੇ ਅੰਦਰ ਇੱਕ ਰੈਜ਼ੀਡੈਂਟ ਡਾਕਟਰ ਦੀ ਰੇਪ ਕਰਕੇ ਹੱਤਿਆ ਕੀਤੀ ਗਈ, ਉਸ ਦੇ ਖਿਲਾਫ ਹੈ। ਦੇਖੋ, ਡਾਕਟਰ ਜਿਹੜਾ ਹੈਗਾ ਉਹ ਬਿਲਕੁਲ ਇੱਕ ਨਿਸ਼ਪਕਸ਼ ਡਿਊਟੀ ਕਰਦੇ ਹੋਏ ਕਰੋਨਾ ਵਰਗੀ ਮਹਾਮਾਰੀ ਵਰਗੀਆਂ ਬਿਮਾਰੀਆਂ ਦੇ ਵਿੱਚ ਵੀ ਜਿਹੜਾ ਹੈ ਇੱਕ ਲੋਕਾਂ ਨੂੰ ਬਚਾਉਣ ਵਾਸਤੇ ਆਪਣੀ ਜਾਨ ਤੇ ਖੇਲਦਾ ਰਿਹਾ ਤੇ ਉਸ ਦੇ ਬਾਵਜੂਦ ਵੀ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਹੈ ਇਹਨਾਂ ਬੰਦਿਆਂ ਨਾਲ ਹੋ ਰਹੀਆਂ। ਇਸ ਨੂੰ ਜਿਹੜਾ ਹੈਗਾ ਕੋਈ ਇਸ ਦੇ ਉੱਤੇ ਨਿਆਂ ਨਹੀਂ ਹੈ। ਗੌਰਮੈਂਟ ਨੂੰ ਚਾਹੀਦਾ ਸਖਤ ਤੋਂ ਸਖਤ ਕਾਨੂੰਨ।